ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਆਪਰੇਸ਼ਨ ਬਲੂ ਸਟਾਰ ਗਲਤ ਸੀ, ਕਾਂਗਰਸ ਦੀ ਵੱਡੀ ਗਲਤੀ ਸੀ। ਇਸੇ ਕਰਕੇ ਪਾਰਟੀ ਨੇ ਕਈ ਵਾਰੀ ਮਾਫੀ ਮੰਗੀ। ਗਲਤ ਸੀ, ਮੈਂ ਕਹਿਣਾ ਗਲਤ ਸੀ, ਪਰ ਇਹ ਭਾਰਤੀ ਜਨਤਾ ਪਾਰਟੀ ਨੇ ਕਰਾਇਆ ਸੀ, ਦਬਾਅ ਪਾ ਕੇ ਪ੍ਰੈਸ਼ਰਾਈਜ਼ ਕੀਤਾ ਸੀ ਇਸ ਕੰਮ ਲਈ ਆਰਐਸਐਸ ਤੇ ਬੀਜੇਪੀ ਨੇ। ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ, ਉਹ ਵੀ ਮੰਗ ਮਾਫੀ ਮੰਗਣ ਦੇਸ਼ ਤੋਂ। ਇਹ ਗੱਲ ਅੱਜ ਕੱਲ੍ਹ ਦੇ ਸਾਂਸਦ ਤੇ ਸਾਬਕਾ ਮੁੱਖ ਮੰਤਰੀ ਪੰਜਾਬ ਚਰਨਜੀਤ ਚੰਨੀ ਨੇ ਕੱਲ੍ਹ ਕਾਂਗਰਸ ਹੈੱਡਕੁਆਟਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਹੀ ਤੇ ਉਹਨਾਂ ਨੇ ਹਵਾਲਾ ਦਿੱਤਾ ਐਲ ਕੇ ਅਡਵਾਨੀ ਦੀ ਕਿਤਾਬ ਮਾਈ ਕੰਟਰੀ ਮਾਈ ਲਾਈਫ ਦਾ। ਇਹ ਕਿਤਾਬ 'ਚ ਕੀ ਹੈ, ਚੰਨੀ ਨੇ ਹੋਰ ਕੀ ਕਿਹਾ, ਉਹਨਾਂ ਨਾਲ ਬੈਠੇ ਪ੍ਰਤਾਪ ਸਿੰਘ ਬਾਜਵਾ ਨੇ ਕੀ ਕਿਹਾ, ਰਾਹੁਲ ਗਾਂਧੀ ਦੇ ਸਟੇਟਮੈਂਟ ਬਾਰੇ ਉਹਨਾਂ ਨੇ ਕੀ ਕਿਹਾ, ਇਹ ਸਾਰੀ ਗੱਲਬਾਤ ਆਪਾਂ ਇਸ ਵੀਡੀਓ 'ਚ ਕਰਨੀ ਹੈ। ਲੇਕਿਨ ਇਸ ਤੋਂ ਪਹਿਲਾਂ ਕਿ ਮੈਂ ਗੱਲ ਸ਼ੁਰੂ ਕਰਾਂ, ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਜਿਹੜੀ ਗੱਲ ਕਹੀ ਕੱਲ੍ਹ ਚੰਨੀ ਨੇ, ਅਸਲ ਦੇ ਵਿੱਚ ਵਰਜੀਨੀਆ ਦੇ ਵਿੱਚ ਜੋ ਰਾਹੁਲ ਗਾਂਧੀ ਨੇ ਕਿਹਾ ਸੀ ਹਵਾਲਾ, ਗੱਲ ਤਾਂ ਕਹੀ ਸੀ ਕਿ ਭਾਰਤ ਦੇ ਵਿੱਚ ਜਿਹੜੀ ਘੱਟ ਗਿਣਤੀ ਹੈ, ਮਿਨੋਰਟੀਜ਼ ਹੈ, ਉਹਨਾਂ ਦੀ ਰਿਲੀਜੀਅਸ ਫਰੀਡਮ ਖਤਰੇ 'ਚ ਹੈ। ਸਿੱਖਾਂ ਦੇ ਹਵਾਲੇ ਨਾਲ ਗੱਲ ਕਰਤੀ ਕਿ ਕੜਾ, ਪੱਗ ਜਾਂ ਉਹਨਾਂ ਨੇ ਗੁਰਦੁਆਰੇ ਜਾ ਸਕਣਗੇ ਕਿ ਨਹੀਂ ਜਾ ਸਕਣਗੇ। ਗੱਲ ਉਹਨਾਂ ਦੀ ਗੱਲ ਨਹੀਂ ਗਲਤ ਨਹੀਂ ਸੀ। ਰਾਹੁਲ ਗਾਂਧੀ ਨੇ ਜਿਹੜਾ ਕਿਹਾ, ਮਿਨੋਰਟੀਜ਼ ਤੇ ਕਈ ਸਵਾਲ ਉੱਠਦੇ ਨੇ ਰਿਲੀਜੀਅਸ ਫਰੀਡਮ ਦੀ ਜਦੋਂ ਗੱਲ ਹੁੰਦੀ ਹੈ। ਹਿਜਾਬ ਪਾਉਣਾ ਕਿ ਨਹੀਂ ਪਾਉਣਾ, ਕੀ ਖਾ ਰਹੇ ਹੋ, ਗਊ ਦਾ ਮਾਸ ਤਾਂ ਨਹੀਂ ਖਾ ਰਹੇ, ਟ੍ਰੇਨ 'ਚ ਬੰਦੇ ਬੈਠੇ ਨੂੰ ਕੁੱਟਦੇ ਨੇ। ਤੇ ਜਿਹੜੀ ਕੜੇ ਦੀ ਗੱਲ ਕੀਤੀ ਹੈ ਤਾਂ ਬਹੁਤ ਵਾਰ ਮੀਡੀਆ 'ਚ ਆਇਆ, ਐਗਜ਼ਾਮ ਦੇਣ ਜਾਂਦੇ ਹੋ ਕੜਾ ਲਾਹੋ। ਉਹ ਜੈਪੁਰ ਦੇ ਵਿੱਚ ਕੁੜੀ ਨੂੰ ਐਗਜ਼ਾਮ ਲਈ ਜੁਡੀਸ਼ਰੀ ਦਾ ਪੇਪਰ ਸੀ ਜੋਧਪੁਰ 'ਚ, ਲੇਕਿਨ ਉਹਨੂੰ ਪੇਪਰ ਨਹੀਂ ਦੇ ਦਿੱਤਾ। ਕਹਿੰਦੇ ਜਿਹੜੇ ਪੰਜੇ ਕਕਾਰ ਨੇ ਇਹ ਇਹਦੇ ਪਾ ਕੇ ਜਾਣਾ ਅਲਾਉਡ ਨਹੀਂ। ਏਅਰਪੋਰਟ ਤੇ ਤੁਹਾਡੇ ਸਾਹਮਣੇ ਹੈ, ਤਿੰਨ ਕਿਸਾਨ ਲੀਡਰ ਜਿਨ੍ਹਾਂ 'ਚ ਜਗਜੀਤ ਸਿੰਘ ਡੱਲੇਵਾਲ, ਬਲਦੇਵ ਸਿੰਘ ਸਿਰਸਾ, ਇਹ ਸਾਰੇ ਦਿਖਾ ਰਹੇ ਸੀ ਵੀ ਦੇਖੋ ਸਾਨੂੰ ਜਾਣ ਨਹੀਂ ਦਿੱਤਾ।
ਇਹ ਵੱਖਰੀ ਗੱਲ ਹੈ ਕਿ ਸਰਕਾਰੀ ਸਿੱਖ ਇਹ ਕਹਿੰਦੇ ਨੇ ਜੀ ਸਾਨੂੰ ਤਾਂ ਕਦੇ ਕਿਸੇ ਨੇ ਰੋਕਿਆ ਨਹੀਂ, ਹਰਦੀਪ ਪੁਰੀ ਇਹੀ ਕਹਿ ਰਹੇ ਸੀ, ਜਾਂ ਜੋ ਵੀ ਹਰਦੀਪ ਪੁਰੀ ਔਰ ਉਸ ਤੋਂ ਬਾਅਦ ਰਵਨੀਤ ਬਿੱਟੂ, ਫਿਰ ਇਸ ਮਾਮਲੇ 'ਚ ਤਾਂ ਸਾਰੇ ਹੀ ਆ ਗਏ ਸੀ, ਅਮਿਤ ਸ਼ਾਹ ਵੀ ਆ ਗਿਆ ਸੀ, ਉਹ ਤਾਂ ਮੈਂ ਗੱਲ ਕਰ ਚੁੱਕਿਆ ਪਿਛਲੀ ਵੀਡੀਓ 'ਚ। ਮੈਂ ਤਾਂ ਜਿਹੜੀ ਕੱਲ੍ਹ ਚੰਨੀ ਨੇ ਗੱਲ ਕਹੀ ਉਹ ਤੁਹਾਡੇ ਨਾਲ ਸਾਂਝੀ ਕਰਨੀ। ਚੰਨੀ ਨੇ ਕਿਹਾ ਕਿ ਦੇਖੋ, ਮੈਂ ਪਾਰਟੀ ਹੈੱਡਕੁਆਟਰ ਤੇ ਬੈਠਾ, ਜ਼ਿੰਮੇਵਾਰੀ ਨਾਲ ਮੈਂ ਕਹਿ ਰਿਹਾ ਕਿ ਗਲਤੀ ਤਾਂ ਕੀਤੀ ਹੈ ਪਾਰਟੀ ਨੇ, ਨਹੀਂ ਆਪਰੇਸ਼ਨ ਬਲੂ ਸਟਾਰ ਨਹੀਂ ਕਰਨਾ ਚਾਹੀਦਾ ਸੀ, ਹਰਮੰਦਰ ਸਾਹਿਬ ਦਰਬਾਰ ਸਾਹਿਬ 'ਚ ਫੌਜ ਨਹੀਂ ਭੇਜਣੀ ਚਾਹੀਦੀ ਸੀ, ਅਕਾਲ ਤਖਤ ਤੇ ਟੈਂਕ ਨਹੀਂ ਚੜ੍ਹਨੇ ਚਾਹੀਦੇ ਸੀ। ਇਹ ਉਹ ਉਹਨਾਂ ਨੇ ਗੱਲ ਕਹੀ, ਇਹ ਵੱਡੀ ਗੱਲ ਹੈ, ਇਹ ਸਹੀ ਗੱਲ ਹੈ। ਔਰ ਇਹ ਵੀ ਠੀਕ ਹੈ ਕਿ ਮਾਫੀ ਮੰਗੀ ਗਈ। ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਮਾਫੀ ਮੰਗੀ ਸੀ। ਰਾਹੁਲ ਗਾਂਧੀ ਨੇ ਵੀ ਇਹਦਾ ਅਹਿਸਾਸ ਕੀਤਾ, ਉਦੋਂ ਛੋਟਾ ਸੀ, ਔਰ ਉਸ ਤੋਂ ਬਾਅਦ ਜਦੋਂ ਹਰਮੰਦਰ ਸਾਹਿਬ ਆ ਕੇ ਕਈ ਵਾਰੀ ਸੇਵਾ ਵੀ ਕਰ ਚੁੱਕੇ। ਬਹੁਤ ਵਾਰ ਲੋਕ ਕਹਿੰਦੇ ਨੇ ਜੀ ਇਹ ਇਹ ਵੀ ਜਿਵੇਂ ਹੁਣ ਮਰਵਾਹਾ ਨੇ ਕਿਹਾ ਇਹਦੀ ਦਾਦੀ ਵਾਲਾ ਹਾਲ ਕਰਾਂਗੇ। ਦੇਖੋ, ਰਾਹੁਲ ਗਾਂਧੀ ਜਿਸ ਤਰ੍ਹਾਂ ਕਰ ਰਿਹਾ ਹੈ, ਉਸ ਨੇ ਸਿੱਖਾਂ ਦੇ ਮਾਮਲੇ ਵਿੱਚ ਕਦੇ ਵੀ ਬਜਾਤੇ ਖੁਦ, ਉਹ ਤਾਂ ਖੁਦ ਕਹਿ ਰਿਹਾ ਕਿ ਮੈਂ ਤਾਂ ਜਿਹੜੇ ਬਾਡੀਗਾਰਡ ਸੀ ਉਹਨਾਂ ਨਾਲ ਖੇਡਦਾ ਹੁੰਦਾ ਸੀ, ਮੈਂ ਤਾਂ ਬੱਚਾ ਸੀ ਉਦੋਂ। ਤੇ ਮੋਰਓਵਰ ਸਾਡੇ ਕੋਲ ਤਾਂ ਐਗਜ਼ਾਮਪਲਸ ਨੇ, ਗੁਰੂ ਅਰਜਨ ਦੇਵ ਦੀ ਸ਼ਹੀਦੀ ਤੋਂ ਬਾਅਦ ਜਹਾਂਗੀਰ ਨਾਲ ਗੁਰੂ ਹਰ ਗੋਬਿੰਦ ਦੇ ਸੰਬੰਧ, ਜਾਂ ਗੁਰੂ ਗੋਬਿੰਦ ਸਿੰਘ ਦਾ ਤਾਂ ਇਤਿਹਾਸ ਜਿੰਨੀ ਉਹਨਾਂ ਦੀ ਕੁਰਬਾਨੀ ਹੈ, ਔਰੰਗਜ਼ੇਬ ਤੋਂ ਬਾਅਦ ਬਹਾਦਰ ਸ਼ਾਹ ਨਾਲ ਜਿਸ ਤਰ੍ਹਾਂ ਦੇ ਰਿਲੇਸ਼ਨ, ਇਹ ਕਈ ਗੱਲਾਂ ਸਾਡੇ ਕੋਲ ਐਗਜ਼ਾਮਪਲ ਹੈਗੀ। ਇਸ ਤਰ੍ਹਾਂ ਰਾਹੁਲ ਗਾਂਧੀ ਤੇ ਇੱਕੋਦਮ ਅਟੈਕ ਕਰਨ ਦੀ ਗੱਲ ਨਹੀਂ, ਨਾਲ ਇਹ ਮਸਲਾ ਅੱਜ ਦਾ ਨਹੀਂ। ਮਸਲਾ ਤਾਂ ਇਹ ਹੈ ਕਿ ਜਿਹੜੀ ਗੱਲ ਸਿੱਧ ਕਰਨ ਦੀ ਕੋਸ਼ਿਸ਼ ਕੀਤੀ ਚਰਨਜੀਤ ਚੰਨੀ ਨੇ, ਉਹ ਇਹ ਹੈ ਕਿ ਐਲ ਕੇ ਅਡਵਾਨੀ ਨੇ ਇਹ ਗੱਲ ਕਹੀ। ਬਿਲਕੁਲ ਕੱਲਾ ਐਲ ਕੇ ਅਡਵਾਨੀ ਬਾਰੇ ਵੀ ਦੱਸ ਦਿੰਦੇ ਹਾਂ ਉਹਨਾਂ ਨੇ ਕੀ ਕਿਹਾ ਆਪਣੀ ਕਿਤਾਬ 'ਚ, ਲੇਕਿਨ ਉਸ ਤੋਂ ਪਹਿਲਾਂ ਬਹੁਤ ਸਾਰੀਆਂ ਐਗਜ਼ਾਮਪਲਸ ਨੇ। ਪੰਜਾਬੀ ਸੂਬੇ ਵੇਲੇ ਦੀਆਂ ਐਗਜ਼ਾਮਪਲਸ ਨੇ ਸਾਡੇ ਕੋਲ, ਜਦੋਂ ਇਹ ਜਨਸੰਘ ਹੁੰਦੀ ਸੀ ਉਦੋਂ ਵਿਰੋਧ ਕਰਦੇ ਸੀ। ਹੋਰ ਤਾਂ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵੀ ਵਿਰੋਧ ਕੀਤਾ ਸੀ। ਪੰਜਾਬੀ ਭਾਸ਼ਾ ਦਾ ਵਿਰੋਧ ਤਾਂ ਚਲੋ ਹੋ ਹੀ ਰਿਹਾ ਸੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਬਣਾਉਣ ਤੇ ਵੀ ਵਿਰੋਧ ਕੀਤਾ ਸੀ। ਜਿੱਥੇ ਅੱਜ ਕੱਲ੍ਹ ਅੰਮ੍ਰਿਤਸਰ ਹਵਾਈ ਅੱਡਾ ਰਾਜਾ ਸੰਤ ਸੀ, ਉੱਥੇ ਮਾਡਲ ਤੋੜਿਆ ਸੀ। ਬਹੁਤ ਕੁਝ ਹੋਇਆ। ਮੈਂ ਉਹ ਨਫ਼ਰਤ ਵਾਲੀ ਗੱਲ ਨਹੀਂ ਕਰਨਾ ਚਾਹੁੰਦਾ, ਮੈਂ ਨਹੀਂ ਚਾਹੁੰਦਾ ਕਿ ਇਸ ਤਰ੍ਹਾਂ ਦੀ ਗੱਲ ਹੋਵੇ, ਮੈਂ ਬਿਲਕੁਲ ਨਹੀਂ ਕਹਿਣਾ ਚਾਹੁੰਦਾ। ਇਨਸਾਫ ਤਾਂ ਵੈਸੇ ਸਿੱਖਾਂ ਨਾਲ ਕਦੇ ਵੀ ਨਹੀਂ ਹੋਇਆ। ਮਤਲਬ ਗੱਲ ਤਾਂ ਉਹੀ ਹੈ ਨਾ ਕਿ ਮੇਰਾ ਕਾਤਲ ਹੀ ਮੇਰਾ ਦੁਸ਼ਮਣ ਹੈ, ਮੇਰਾ ਕਾਤਲ ਹੀ ਮੇਰਾ ਮੁਨਸਫ ਹੈ, ਕਿਆ ਮੇਰੇ ਹੱਕ ਮੇ ਫੈਸਲਾ ਦੇਗਾ?
ਜਿਹੜੀ ਗੱਲ ਜਦੋਂ ਇਹਨਾਂ ਨੇ ਫੈਸਲਾ ਕਰਨਾ, ਕੋਈ ਹੋਵੇ, ਚਾਹੇ ਕਾਂਗਰਸ ਹੈ ਤੇ ਚਾਹੇ ਭਾਰਤੀ ਜਨਤਾ ਪਾਰਟੀ। ਹੁਣ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹਵਾਲਾ ਚੰਨੀ ਨੇ ਦਿੱਤਾ, ਉਹਦੀ ਮੈਂ ਗੱਲ ਕਰਦਾ। ਦੇਖੋ, ਕਿਤਾਬ ਲਿਖੀ ਮਾਈ ਕੰਟਰੀ ਮਾਈ ਲਾਈਫ ਐਲ ਕੇ ਅਡਵਾਨੀ ਨੇ। ਹੁਣ ਉਹ ਚੁਰਾਨਵੇਂ ਸਾਲ ਦੇ ਹੋ ਗਏ, ਆਟੋਬਾਇਓਗ੍ਰਾਫੀਕਲ ਹੈ, ਆਤਮ ਕਥਾ ਕਹਿ ਸਕਦੇ ਹੋ, ਉਸ ਟਾਈਪ ਦੀ ਕਿਤਾਬ। ਆਪਦੀ ਜ਼ਿੰਦਗੀ ਦੇ ਹਵਾਲੇ ਨਾਲ ਆਪਣੀ ਜ਼ਿੰਦਗੀ ਚੋਂ ਘਟਨਾਵਾਂ ਲੈ ਕੇ ਦੇਸ਼ ਦੀ ਰਾਜਨੀਤੀ ਦੀ ਗੱਲ ਕੀਤੀ ਹੈ। ਉੱਨੀ ਸੌ ਤੋਂ ਲੈ ਕੇ ਹੁਣ ਤੱਕ ਦੀ ਸਾਰੀ ਸਿਆਸਤ ਦੀ ਗੱਲ ਉਹ 'ਚ ਦੋ ਹਜ਼ਾਰ ਅੱਠ ਤੱਕ ਦੀ ਉਹਦੇ 'ਚ ਹੋਈ ਹੈ। ਇਹ ਕਿਤਾਬ ਰਿਲੀਜ਼ ਹੋਈ ਹੈ ਮਾਈ ਕੰਟਰੀ ਮਾਈ ਲਾਈਫ ਉੱਨੀ ਮਾਰਚ ਦੋ ਹਜ਼ਾਰ ਅੱਠ ਨੂੰ, ਰੂਪਾ ਐਂਡ ਕੋ ਨੇ ਛਾਪੀ ਸੀ ਇਹ ਕਿਤਾਬ। ਇਹਦਾ ਵੱਡੀ ਕਿਤਾਬ ਹੈ, ਇੱਕ ਹਜ਼ਾਰ ਚਾਲੀ ਪੰਨਿਆਂ ਦੀ ਕਿਤਾਬ ਹੈ ਇਹ, ਜਿਹੜੀ ਆਟੋਬਾਇਓਗ੍ਰਾਫੀਕਲ ਇਹ ਬੁੱਕ ਹੈ, ਔਰ ਬੜੀ ਵਿਕੀ ਹੈ, ਇੱਕ ਲੱਖ ਕਾਪੀਆਂ ਦੀਆਂ ਵਿਕੀਆਂ। ਰਿਲੀਜ਼ ਕੀਤੀ ਸੀ ਅਬਦੁਲ ਕਲਾਮ ਜਿਹੜੇ ਸਾਡੇ ਰਾਸ਼ਟਰਪਤੀ ਸੀ, ਉਹਨਾਂ ਦੇ ਹੱਥੋਂ ਰਿਲੀਜ਼ ਕਰਾਈ ਸੀ। ਖੈਰ, ਹੁਣ ਜਿਹੜੀ ਗੱਲ ਇਹਦੇ 'ਚ ਜਿਹਦਾ ਜ਼ਿਕਰ ਕੀਤਾ ਗਿਆ ਹੈ ਕਿਤਾਬ ਦਾ, ਜਿਵੇਂ ਮੈਂ ਦੱਸਿਆ ਸਾਰੇ ਵੱਡੇ ਇਵੈਂਟ ਇਹਦੇ 'ਚ ਨੇ। ਇੱਕ ਇਵੈਂਟ ਇਹ ਵੀ ਹੈ ਜਿਹਦਾ ਜ਼ਿਕਰ ਚੰਨੀ ਕਰ ਰਹੇ ਨੇ। ਉਹ ਇਹ ਕਹਿ ਰਹੇ ਨੇ ਕਿ ਇਸ ਕਿਤਾਬ ਦੇ ਵਿੱਚ ਉਹਨਾਂ ਨੇ ਇਹ ਲਿਖਿਆ ਕਿ ਅਸੀਂ ਇੰਦਰਾ ਗਾਂਧੀ ਨੂੰ ਮਜਬੂਰ ਕੀਤਾ ਹੈ। ਇਹ ਗੱਲ ਕਾਫੀ ਹੱਦ ਤੱਕ ਸਹੀ ਹੈ। ਚੁਰਾਸੀ ਦੇ ਵਿੱਚ ਜਿਹੜਾ ਸਾਕਾ ਨੀਲਾ ਤਾਰਾ ਹੋਇਆ, ਉਹਦੇ ਬਾਰੇ ਉਹਨਾਂ ਨੇ ਇੱਕ ਜਿਹੜਾ ਪੰਨਾ ਚਾਰ ਸੌ ਤੀਹ ਹੈ, ਜੇ ਤੁਸੀਂ ਕਿਤਾਬ ਦੇਖੋ, ਇੱਕ ਹਜ਼ਾਰ ਚਾਲੀ ਪੇਜ ਦੀ ਕਿਤਾਬ ਹੈ, ਉਹਦੇ 'ਚ ਇੱਕ ਚੈਪਟਰ ਹੈ The Trauma and the Triumph of Punjab। ਇਹ ਚੈਪਟਰ ਦੇ ਵਿੱਚ ਸਪਸ਼ਟ ਹੀ ਲਿਖਤਾ ਉਹਨਾਂ ਨੇ, ਉਹ ਕਹਿੰਦੇ one of the major mass agitation in the history of B J P। Bhajpa ਦੇ ਇਤਿਹਾਸ ਦੀ ਇੱਕ ਬਹੁਤ ਵੱਡੀ ਐਜੀਟੇਸ਼ਨ, ਮੇਜਰ ਮਾਸ ਐਜੀਟੇਸ਼ਨ। ਕਾਹਦੇ ਲਈ? ਕਿ ਤੁਸੀਂ ਇੰਦਰਾ ਗਾਂਧੀ ਜਿਹੜੀ ਸੀ ਨਾ, ਉਹ ਡਰ ਰਹੀ ਸੀ ਭਿੰਡਰਾਂ ਵਾਲੇ ਤੋਂ। ਕਿਤਾਬ ਦੇ ਵਿੱਚ ਇਹ ਲਿਖਿਆ ਕਿ the government virtually surrendered before Bhindranwale and his private army who had made the Golden Temple their operational operational headquarter. ਇਹ ਉਹਦੀ ਕਿਤਾਬ ਦੀ ਐਂਟਰੀ ਹੈ। ਇਹਦੇ ਚ ਐਲ ਕੇ ਅਡਵਾਨੀ ਕਹਿੰਦਾ। ਫਿਰ ਉਹ ਕਹਿੰਦਾ ਕਿ ਉਹਦੀ ਜਿਹੜੀ ਇਹ ਪਾਲਿਸੀ ਸੀ ਇੰਦਰਾ ਗਾਂਧੀ ਦੀ, ਉਹਦੇ ਖਿਲਾਫ ਅਸੀਂ ਲਗਾਤਾਰ ਬੋਲੇ ਤੇ ਫਿਰ the Prime Minister was ultimately forced, note ਕਰਨ ਵਾਲੀ ਗੱਲ ਹੈ, the Prime Minister ultimately Forced to use the military to liberate the Golden Temple from its anti-national occupants. ਅਸੀਂ ਫੋਰਸ ਕੀਤਾ ਇੰਦਰਾ ਗਾਂਧੀ ਨੂੰ ਕਿ ਤੂੰ ਇਹਨਾਂ ਨੂੰ ਕੱਢ, ਪਿੰਡਾਂ ਤੇ ਅਟੈਕ ਕਰ। ਫਿਰ ਉਹ ਤੋਂ ਬਾਅਦ ਲੱਡੂ ਵੰਡਣ ਦੀਆਂ ਬਹੁਤ ਸਾਰੀਆਂ ਗੱਲਾਂ ਨੇ, ਚਾਹੇ ਉਹ ਅੰਮ੍ਰਿਤਸਰ ਦਾ ਲక్ష్ਮੀਕਾਂਤ ਚਾਵਲਾ, ਸਾਰੇ ਦੇਸ਼ ਦੇ ਵਿੱਚ। ਹੁਣ ਇਹ ਹਵਾਲਾ ਦਿੱਤਾ ਹੈ ਜਿਹੜਾ ਚੰਨੀ ਸਾਹਿਬ ਨੇ ਕਿ ਜਦੋਂ ਹੁਣ ਇਹਨਾਂ ਨੇ ਆਪ ਕਰਵਾਇਆ, ਜਿਹਨੇ ਕੀਤਾ ਉਹਨੇ ਤਾਂ ਮਾਫੀ ਮੰਗ ਲਈ, ਜਿਹੜੇ ਕਹਿੰਦੇ ਨੇ ਅਸੀਂ ਕਰਵਾਇਆ, ਇਹ ਕ੍ਰੈਡਿਟ ਲੈ ਰਹੇ ਨੇ ਭਾਰਤੀ ਜਨਤਾ ਪਾਰਟੀ ਵਾਲੇ। ਅਡਵਾਨੀ ਸਾਹਿਬ, ਤੁਹਾਨੂੰ ਪਤਾ ਕਿ ਇਹ ਤਾਂ ਇਹਦੇ ਗੁਰੂ ਨੇ, ਪੈਰੀਂ ਹੱਥ ਲਾਉਂਦੇ ਨੇ ਆਪਦੇ ਮਾਰਗਦਰਸ਼ਕ ਤੇ ਮੋਦੀ ਸਾਹਿਬ। ਇਹ ਮਾਰਗਦਰਸ਼ਕ ਨੇ ਇਹ ਮੰਨਿਆ ਕਿ ਅਸੀਂ ਕਰਵਾਇਆ, ਅਸੀਂ ਫੋਰਸ ਕੀਤਾ ਹੈ ਇੰਦਰਾ ਗਾਂਧੀ ਨੂੰ। ਤੇ ਚੰਨੀ ਸਾਹਿਬ ਕਹਿੰਦੇ ਭਾਈ ਜੇ ਤੁਸੀਂ ਕਰਵਾਇਆ, ਤੁਸੀਂ ਵੀ ਮਾਫੀ ਮੰਗੋ, ਅਸੀਂ ਮਾਫੀ ਜਦੋਂ ਮੰਗ ਲਈ। ਇਹ ਤਰਕ ਹੈ ਜਿਹਦੇ ਕਰਕੇ ਰੌਲਾ ਪਿਆ ਹੋਇਆ। ਦੇਖੋ, ਇਹਨਾਂ ਨੇ ਇਹ ਤਾਂ ਕਰਨੀ ਸੀ, ਰਾਹੁਲ ਗਾਂਧੀ ਦਾ ਬਚਾਅ ਕਰਨਾ ਹੈ। ਬਾਜਵਾ ਸਾਹਿਬ ਵੀ ਸੀ ਉੱਥੇ, ਰਾਜਾ ਵੜਿੰਗ ਨੇ ਤਾਂ ਪਹਿਲੇ ਦਿਨ ਹੀ ਕਹਿੰਦਾ ਸੀ ਅਸੀਂ ਚੂੜੀਆਂ ਨਹੀਂ ਪਾਈਆਂ, ਮਰਵਾ ਜੇ ਤੂੰ ਇਹੋ ਜਿਹੀ ਗੱਲ ਕਰੇਂਗਾ। ਇਹ ਸਾਰੀਆਂ ਗੱਲਾਂ ਹੋ ਸਕਦੀਆਂ ਨੇ ਜਿਹੜੇ, ਲੇਕਿਨ ਦਲੀਲ ਨਾਲ ਜਿਹੜੀ ਗੱਲ ਕਰਨੀ ਹੈ, ਇੱਥੇ ਆ ਕੇ ਰਾਹੁਲ ਗਾਂਧੀ ਵੀ ਠੀਕ ਹੈ, ਇੱਥੇ ਆ ਕੇ ਚੰਨੀ ਵੀ ਠੀਕ ਹੈ ਕਿ ਇਹ ਗੱਲ ਤਾਂ ਸਹੀ ਹੈ ਕਿ ਇਹਦੇ ਵਿੱਚ ਉਨੇ ਹੀ ਜ਼ਿੰਮੇਵਾਰ ਇਹ ਨੇ। ਸੋ ਦੇਸ਼ ਦੇ ਵਿੱਚ ਦੋਨੇ ਵੱਡੀਆਂ ਧਿਰਾਂ ਜਿਹੜੀਆਂ ਨੈਸ਼ਨਲ ਲੈਵਲ ਤੇ ਨੇ, ਉਹ ਸਿੱਖਾਂ ਦੇ ਮਾਮਲੇ ਦੇ ਵਿੱਚ ਕੋਈ ਵੀ ਮਤਲਬ ਘੱਟ ਨਹੀਂ ਜ- ਕੀਤੀ ਸਿੱਖਾਂ ਨਾਲ, ਐਂ ਕਹਿ ਲਈਏ। ਮੈਂ ਇੱਕ ਆਰਟੀਕਲ ਲਿਖਿਆ ਸੀ, ਮੈਂ ਕਿਹਾ ਡੀਐਮਕੇ ਦਾ ਮਾਡਲ ਕਿਉਂ ਨਹੀਂ ਸਿੱਖ ਅਪਣਾਉਂਦੇ? ਉਹ ਤੇ ਵੀ ਕਦੇ ਗੱਲ ਹੋਵੇ, ਸੈਂਟਰ 'ਚ ਜਿਹੜੀ ਵੀ ਹੋਵੇ, ਇੱਥੇ ਖੇਤਰੀ ਪਾਰਟੀ ਹੋਵੇ, ਸੈਂਟਰ 'ਚ ਜਿਹੜੀ ਸਰਕਾਰ ਹੋਵੇ, ਉਹਦੇ ਨਾਲ ਰਲ ਕੇ ਸਿੱਖਾਂ ਦੇ ਮਸਲੇ ਹੱਲ ਕਰਾਓ। ਅਸੀਂ ਜਿਹੜੀ ਦੂਜੇ ਪਾਸੇ ਚੱਲ ਪਏ, ਜੇ ਬਰਨਾਲੇ ਦੀ ਗੱਲ ਮੰਨੀ ਦੀ ਸਰਜੀਤ ਸਿੰਘ ਬਰਨਾਲਾ ਦੀ, ਤੇ ਫਿਰ ਇਸ ਤਰ੍ਹਾਂ ਨਹੀਂ ਹੋਣਾ ਸੀ, ਫਿਰ ਦੂਜੇ ਪਾਸੇ ਜਾਣਾ ਸੀ, ਫਿਰ ਪ੍ਰਕਾਸ਼ ਸਿੰਘ ਬਾਦਲ ਨੇ ਨਹੀਂ ਆਉਣਾ ਸੀ ਤੇ ਮਸਲੇ ਤਾਂ ਹੀ ਉਲਝੇ ਫਿਰ ਤੇ ਨੁਕਸਾਨ ਵੱਡੇ ਹੋਏ ਹੋਏ ਨੇ। ਖੈਰ, ਇਸ ਗੱਲ ਨੇ ਚੰਨੀ ਦੇ ਨੇ ਇੱਕ ਵਾਰ ਫੇਰ ਸਭ ਨੂੰ ਹਿਸਟਰੀ ਫਰੋਲਣ ਲਈ ਮਜਬੂਰ ਕੀਤਾ ਹੈ। ਔਰ ਇੱਕ ਗੱਲ ਇਹ ਵੀ ਸਹੀ ਹੈ ਕਿ ਜੇ ਉਦੋਂ ਸਟੈਂਡ ਥੋੜ੍ਹਾ ਜਿਹਾ ਵੀ ਦੇਖ ਕੇ ਲਿਆ ਹੁੰਦਾ ਤਾਂ ਸ਼ਾਇਦ ਗੱਲ ਕੁਛ ਹੋਰ ਹੁੰਦੀ। ਪਰ ਉਹ ਕਹਿੰਦੇ ਨੇ ਕਿ तारीख की नज़रों ने वो दौर भी देखे हैं कि लम्हे ने खता की है और सदियों ने सजा पाई। ਉਹ ਹੋ ਹੀ ਰਹੇ ਤੁਹਾਡੇ ਸਾਹਮਣੇ ਹੈ। ਅੱਜ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਬਹੁਤ ਬਹੁਤ ਸ਼ੁਕਰੀਆ।